Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪੰਜਾਬ 'ਚ ਜੇ ਜ਼ਮੀਨ ਨਹੀਂ ਰਹੇ, ਜੇ ਕਿਸਾਨ ਨਹੀਂ ਰਹੇ, ਤਾਂ ਫਿਰ ਇਹਨੂੰ ਪੰਜਾਬ ਕੌਣ ਕਹੂਗਾ? ਉਹ ਤਾਂ ਬਾਹਰ ਲਿਆ ਕੇ ਜਦ ਸਾਰੇ ਬਹਿ ਜਾਣਗੇ ਤਾਂ ਅੱਗੇ ਸਾਡੀ ਗਿਣਤੀ ਘੱਟ ਹੈ, ਗਿਣਤੀ ਤਾਂ ਰਹੂਗੀ ਨਹੀਂ ਕੋਈ। ਸੋ ਇਹ ਤਾਂ ਸਾਡੇ ਹੋਂਦ ਦੀ ਲੜਾਈ ਹੈਗੀ, ਸਾਡੇ ਜ਼ਮੀਨ, ਸਾਡੇ ਫਸਲ ਦੀ ਲੜਾਈ ਹੈਗੀ। ਤੇ ਜੇ ਫਸਲ ਨਹੀਂ ਰਹੀ, ਜ਼ਮੀਨ ਨਹੀਂ ਰਹੀ, ਤਾਂ ਪੰਜਾਬ ਹੀ ਕਾਲਤਾ ਕਿ ਇਹ ਹਰ ਮੰਡੀ 'ਚ, ਹਰ ਸ਼ਹਿਰ 'ਚ ਹਜ਼ਾਰਾਂ ਏਕੜ ਜ਼ਮੀਨ ਇਹ ਸਰਕਾਰ ਐਕਵਾਇਰ ਕਰੂਗੀ। ਤੇ ਜੇ ਤੁਸੀਂ ਆਪਦੀ ਜ਼ਮੀਨ ਛਡਾਣੀ ਹੈ ਤਾਂ ਵੀ ਇਹਨਾਂ ਦੇ ਜੇਬ ਗਰਮ ਕਰਨੀ ਪਊਗੀ, ਤੇ ਜਦ ਅਕਵਾਇਰ ਹੋ ਗਈ ਇਹਨਾਂ ਦੀ ਮਨਮਰਜ਼ੀ ਦੇ ਨਾਲ, ਫਿਰ ਦਿੱਲੀ ਦੇ ਜਿਹਦੇ ਮਰਜ਼ੀ ਸੇਠ ਨੂੰ ਦੇ ਦੇ ਕੋਈ। ਆਮ ਆਦਮੀ ਨੇ, ਭਗਵੰਤ ਮਾਨ ਨੇ ਲੋਕਾਂ ਦੀ ਬਕਰੀ ਮੁਰਗੀ ਬਣਾ ਛੱਡੀ ਹੈ। ਆਪ ਕੁਰਸੀ 'ਚ ਬੈਠ ਕੇ ਐਸ਼ ਕਰ ਰਿਹਾ। ਤੇ ਹੁਣ ਤਾਂ ਤੁਸੀਂ ਦੇਖਿਆ ਹੈ, ਜਿਹੜਾ ਪੰਜਾਬ ਦੇ ਅਣਜੰਮੇ ਬੱਚੇ ਦੇ ਉੱਤੇ ਵੀ ਕਰਜ਼ਾ ਚੜਾ ਕੇ ਜਾਊਗਾ ਇਹ। ਪਰ ਅਫਸੋਸ ਦੀ ਗੱਲ ਹੈ ਕਿ ਅਜੇ ਵੀ ਇਹਨਾਂ ਦਾ ਢਿੱਡ ਨਹੀਂ ਭਰਿਆ। ਇਹ 1.5 ਸਾਲਾਂ 'ਚ ਕੇਜਰੀਵਾਲ ਨੇ 44,000 ਏਕੜ ਪੰਜਾਬ ਦੀ ਸੋਨੇ ਵਰਗੀ ਧਰਤੀ, ਜਿਹਦੇ ਵਿੱਚ ਕਿਸਾਨ ਦਾ ਢਿੱਡ ਭਰਦਾ ਹੈ, ਮਜ਼ਦੂਰ ਦਾ ਢਿੱਡ ਭਰਦਾ ਹੈ, ਇਹਨਾਂ ਨੇ ਕਾਨੂੰਨ ਨਿਕਾਲਤਾ ਕਿ ਇਹ ਹਰ ਮੰਡੀ 'ਚ, ਹਰ ਸ਼ਹਿਰ 'ਚ ਹਜ਼ਾਰਾਂ ਏਕੜ ਜ਼ਮੀਨ ਇਹ ਸਰਕਾਰ ਐਕਵਾਇਰ ਕਰੂਗੀ। ਤੇ ਜੇ ਤੁਸੀਂ ਆਪਦੀ ਜ਼ਮੀਨ ਛਡਾਣੀ ਹੈ ਤਾਂ ਵੀ ਇਹਨਾਂ ਦੇ ਜੇਬ ਗਰਮ ਕਰਨੀ ਪਊਗੀ, ਤੇ ਜਦ ਅਕਵਾਇਰ ਹੋ ਗਈ ਇਹਨਾਂ ਦੀ ਮਨਮਰਜ਼ੀ ਦੇ ਨਾਲ, ਫਿਰ ਦਿੱਲੀ ਦੇ ਜਿਹਦੇ ਮਰਜ਼ੀ ਸੇਠ ਨੂੰ ਦੇ ਦੇ, ਕੋਈ ਸਵਾਲ ਨਹੀਂ ਪੁੱਛ ਸਕਦਾ। ਕਿਸਾਨ ਦੀ ਜ਼ਮੀਨ ਲੈ ਕੇ ਇਕੱਲਾ 20,000 ਰੁਪਏ ਉਹਨੂੰ ਫੜਾਉਣਗੇ, ਤੇ ਜਦ ਉੱਥੇ ਕਾਲੋਨੀ ਬਣ ਜੂਗੀ ਜਾਂ ਜੋ ਕੁਝ ਬਣੂਗਾ, ਉਹਦੇ ਬਾਅਦ ਉਹਨੂੰ ਕੁਝ ਮਿਲੂਗਾ। ਹੁਣ 15 ਸਾਲ ਜਿਹੜਾ 2000 ਏਕੜ ਮੋਹਾਲੀ 'ਚ ਐਕਵਾਇਰ ਕੀਤਾ ਸੀ ਜਦ ਇਹਨਾਂ ਦੀ ਸਰਕਾਰ ਬਣੀ ਸੀ, ਉੱਥੇ ਤਾਂ ਡੱਕਾ ਨਹੀਂ ਲੱਗਿਆ। ਹੁਣ 44,000 ਇਹਨਾਂ ਨੇ ਐਕਵਾਇਰ ਕਰਕੇ ਕਿਹੜਾ 1.5 ਸਾਲ 'ਚ ਇਹਨਾਂ ਨੇ ਕੀ ਕਰਦਾ? ਸੋ ਬਹੁਤ ਵੱਡਾ ਘੁਟਾਲਾ ਹੈਗਾ, ਪੰਜਾਬ ਦੇ ਨੌਜਵਾਨੀ ਦੇ ਨਾਲ, ਕਿਸਾਨ ਮਜ਼ਦੂਰ ਦੇ ਨਾਲ ਵੱਡਾ ਧੱਕਾ ਹੈਗਾ, ਜਿਹਦੇ ਕਰਕੇ 15 ਤਰੀਕ ਤੋਂ ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਲੋਕਾਂ ਦੀ ਲੜਾਈ ਲੜਨ ਵਾਸਤੇ ਧਰਨੇ ਸ਼ੁਰੂ ਕਰ ਰਹੀ ਹੈ। ਮੈਂ ਸਮੂਹ ਕਿਸਾਨਾਂ ਨੂੰ, ਨੌਜਵਾਨਾਂ ਨੂੰ ਤੇ ਪੰਜਾਬ ਹਮਾਇਤੀਆਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਇਸ ਪਾਰਟੀ ਦਾ ਸਾਥ ਦਿਓ। ਅੱਗੇ ਹੀ ਕਿਸਾਨਾਂ ਦਾ ਪਿਛਲੇ ਸਮੇਂ 'ਚ ਇੰਨਾ ਵੱਡਾ ਨੁਕਸਾਨ ਹੈ, ਕਿੰਨੇ ਕਿਸਾਨ ਮਰ ਗਏ ਸਾਡੇ। ਹੁਣ ਤਾਂ ਪੰਜਾਬ 'ਚ ਜੇ ਜ਼ਮੀਨ ਨਹੀਂ ਰਹੇ, ਜੇ ਕਿਸਾਨ ਨਹੀਂ ਰਹੇ, ਤਾਂ ਫਿਰ ਇਹਨੂੰ ਪੰਜਾਬ ਕੌਣ ਕਹੂਗਾ? ਉਹ ਤਾਂ ਬਾਹਰ ਲਿਆ ਕੇ ਜਦ ਸਾਰੇ ਬਹਿ ਜਾਣਗੇ ਤਾਂ ਅੱਗੇ ਸਾਡੀ ਗਿਣਤੀ ਘੱਟ ਹੈ, ਗਿਣਤੀ ਤਾਂ ਰਹੂਗੀ ਨਹੀਂ ਕੋਈ। ਸੋ ਇਹ ਤਾਂ ਸਾਡੇ ਹੋਂਦ ਦੀ ਲੜਾਈ ਹੈਗੀ, ਸਾਡੇ ਜ਼ਮੀਨ, ਸਾਡੇ ਫਸਲ ਦੀ ਲੜਾਈ ਹੈਗੀ। ਤੇ ਜੇ ਫਸਲ ਨਹੀਂ ਰਹੀ, ਜ਼ਮੀਨ ਨਹੀਂ ਰਹੀ, ਤਾਂ ਪੰਜਾਬ ਹੀ ਨਹੀਂ ਬਚਣਾ। ਸੋ ਇਕੱਠੇ ਹੋ ਕੇ ਆਪਾਂ ਲੜੀਏ। ਤੇ ਇਸ ਆਮ ਆਦਮੀ ਦੀ ਕੇਜਰੀਵਾਲ ਜਿਹੜਾ ਇਕੱਲੇ ਪੈਸੇ ਲੁੱਟ-ਲੁੱਟ ਕੇ 3.5 ਸਾਲ ਖਾ ਗਿਆ, ਤੇ ਹੁਣ 1.5 ਸਾਲ 'ਚ ਇਹਨੇ ਕੋਈ ਕਸਰ ਨਹੀਂ ਛੱਡਣੀ। ਤੇ ਭਗਵੰਤ ਮਾਨ ਤਾਂ ਕੱਡਾ ਅੰਗੂਠਾ ਛਾਪ ਬਣ ਕੇ ਰਹਿ ਗਿਆ ਆਪਣੀ ਕੁਰਸੀ ਖਾਤਰ। ਸੋ ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ, ਇਹਨਾਂ ਧਰਨਿਆਂ 'ਚ ਪੂਰੇ ਤਕੜੇ ਹੋ ਕੇ ਪਾਰਟੀ ਦਾ ਸਾਥ ਦਿਓ। ਅੱਗੇ ਹੋ ਕੇ ਅਸੀਂ ਲੜਾਈ ਲੜਾਂਗੇ ਤੇ 1 ਇੰਚ ਪੰਜਾਬ ਦੀ ਜ਼ਮੀਨ ਇਹਨਾਂ ਨੂੰ।